ਸਿੱਖੀ ਦਾ ਸਿਧਾਂਤ ਜ਼ਿੰਦਗੀ ਵਿੱਚ ਉਦੋਂ ਵਸਦਾ ਹੈ ਜਦੋਂ ਮਨੁੱਖ ਆਪਣੇ ਵਿੱਚੋਂ ਹੰਕਾਰ ਨੂੰ ਕੱਢ ਦੇ, ਤੇ ਜਦੋਂ ਹੰਕਾਰ ਨਿਕਲ ਗਿਆ ਉਦੋਂ ਮਨੁੱਖ ਰੱਬ ਦਾ ਰੂਪ ਹੋ ਜਾਂਦਾ ਹੈ। ਤੇ ਭਾਈ ਕਲਿਆਣਾ ਰੱਬੀ ਰੂਪ ਹਿਮਾਚਲ ਪ੍ਰਦੇਸ਼ ਦੀ ਧਰਤੀ ਤੇ ਉੱਥੋਂ ਦੇ ਰਾਜੇ ਦੇ ਨਾਲ ਫਿਰ ਰੱਬ ਦੀਆਂ ਵਿਚਾਰਾਂ ਕਰਦੇ ਨੇ। ਉੱਥੇ ਫਿਰ ਜਿਹੜਾ ਬਚਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਭਾਈ ਕਲਿਆਣਾ ਜੀ ਨੇ ਦੱਸਿਆ, ਕਹਿੰਦੇ ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਬਿੰਦ ਜਨਮਾਸੀ, ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਤੁਸੀਂ ਕ੍ਰਿਸ਼ਨ ਭਗਵਾਨ ਦੀ ਪੂਜਾ ਕਰ ਰਹੇ ਹੋ, ਭਾਈ ਕਲਿਆਣਾ ਜੀ ਕਹਿੰਦੇ, ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਰੱਬ ਹੈ ਨਾ, ਉਹ ਨਾ ਤਾਂ ਜਨਮ ਵਿੱਚ ਆਉਂਦਾ, ਨਾ ਹੀ ਮਰਦਾ ਹੈ। ਰੱਬ ਥਿੱਤਾਂ ਦਾ ਮੁਥਾਜ ਨਹੀਂ ਹੈ। ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਬਿੰਦ ਜਨਮਾਸੀ। ਤੁਸੀਂ ਕਹਿੰਦੇ ਹੋ ਭਾਦੋਂ ਸੁਦੀ ਅਸ਼ਟਮੀ ਨੂੰ ਕ੍ਰਿਸ਼ਨ ਭਗਵਾਨ ਜੀ ਪੈਦਾ ਹੋਏ, ਪਰ ਜਿਹੜਾ ਗੋਬਿੰਦ ਪਰਮਾਤਮਾ ਹੈ ਨਾ ਕਦੇ ਜੰਮਣ ਵਿੱਚ ਆਉਂਦਾ, ਨਾ ਕਦੇ ਮਰਨ ਵਿੱਚ ਆਉਂਦਾ। ਤੁਸੀਂ ਪਰਮਾਤਮਾ ਨੂੰ ਚਾਹੇ ਕ੍ਰਿਸ਼ਨ ਜੀ ਦੇ ਨਾਲ ਤੁਲਨਾ ਕਰਦੇ ਹੋ, ਰਾਮ ਜੀ ਕਹਿੰਦੇ ਹੋ, ਅੱਲਾ ਕਹਿੰਦੇ ਹੋ, ਖੁਦਾ ਕਹਿੰਦੇ ਹੋ, ਪਰ ਉਹ ਪਰਮਾਤਮਾ ਜੰਮਣ ਮਰਨ ਤੋਂ ਪਰੇ ਹੈ।